ਬਠਿੰਡਾ ਪੁਲਿਸ ਵੱਲੋਂ ਅਜੀਹੇ ਲੁਟੇਰਾ ਗਿਰੋ ਦਾ ਪਰਦਾਫਾਸ਼ ਕੀਤਾ ਗਿਆ ਹੈ ਜਿਸ ਦਾ ਮੁਖੀਆ ਫੌਜ ਚੋਂ ਘੋੜਾ ਹੋ ਕੇ ਲੁਟੇਰਾ ਗਿਰੋ ਬਣਾ ਕੇ ਲੁੱਟਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਿਹਾ ਸੀ ਪਿਛਲੇ ਦਿਨੀ ਬਠਿੰਡਾ ਦੇ ਵਿੱਚ ਲੁੱਟਦੀਆਂ ਵਾਰਦਾਤਾਂ ਹੋਈਆਂ ਸਨ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਪਿੰਡ ਸੇਮਾ ਵਿਖੇ ਐਕਸੈਸ ਬੈਂਕ ਦੀ ਏਟੀਐਮ ਮਸ਼ੀਨ ਨੂੰ ਲੁੱਟਣ ਦੀ ਨੀਅਤ ਨਾਲ ਮਸ਼ੀਨ ਦੀ ਭੰਨ ਤੋੜ ਕੀਤੀ ਗਈ ਸੀ ਜਿਸ ਸਬੰਧੀ ਮੁਕੱਦਮਾ ਥਾਣਾ ਨਥਾਣਾ ਵਿਖੇ ਦਰਜ ਕੀਤਾ ਗਿਆ ਸੀ ਅਤੇ ਕੁਝ ਦਿਨ ਪਹਿਲਾਂ ਹੀ ਬਾਠ ਰੋਡ ਬਾਹਦ ਪਿੰਡ ਲਹਿਰਾ ਬੇਗਾ ਚੋਂ ਚਾਰ ਵਿਅਕਤੀਆਂ ਵੱਲੋਂ ਇੱਕ ਪ੍ਰਾਈਵੇਟ ਫਾਈਨੈਂਸ ਕੰਪਨੀ ਦੇ ਰਿੰਦੇ ਨੁਕੇਰ ਕੇ ਉਸ ਪਾਸੋਂ ਕਰੀਬ 30000 ਰੁਪਏ ਦੀ ਨਕਦੀ ਸਮੇਤ ਬੈਗ ਦੀ ਖੋਵੀ ਕੀਤੀ ਗਈ ਸੀ ਜਿਸ ਸਬੰਧੀ ਮੁਕਦਮਾ ਥਾਣਾ ਨਾ ਥਾਣਾ ਵਿਖੇ ਦਰਜ ਕੀਤਾ ਗਿਆ ਤੇ ਜਿਸ ਦੀ ਤਸਦੀਕ ਦੇ ਵਿੱਚ ਹੁਣ ਪੁਲਿਸ ਵੱਲੋਂ ਇਸ ਮਾਮਲੇ ਦੇ ਵਿੱਚ ਤਿੰਨ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਗ੍ਰਿਫਤਾਰ ਕੀਤੇ ਗਏ ਨੌਜਵਾਨਾਂ ਚ ਹਰਪ੍ਰੀਤ ਸਿੰਘ ਉਰਫ ਹੈਪੀ ਫੌਜ ਵਿੱਚੋਂ ਭਗੋੜਾ ਅਤੇ ਉਸ ਦੇ ਖਿਲਾਫ ਪਹਿਲਾਂ ਵੀ ਦੋ ਜਿਹੜੇ ਮੁਕੱਦਮੇ ਨੇ ਉਹ ਚੱਲ ਰਹੇ ਨੇ ਇਸ ਮੌਕੇ ਡੀਐਸਪੀ ਹਰਪ੍ਰੀਤ ਸਿੰਘ ਨੇ ਕੀ ਦੱਸਿਆ ਤੁਸੀਂ ਆਪ ਹੀ ਸੁਣੋ ਹਾਂਜੀ ਸਰ ਅੱਜ ਦੀ ਪ੍ਰੈਸ ਕਾਨਫਰੰਸ ਦਾ ਕੀ ਮੁੱਦਾ ਹੈ ਮਾਨਯੋਗ ਡੀਜੀਪੀ ਪੰਜਾਬਪੂਰੋ ਸ਼੍ਰੀ ਗੌਰਵ ਯਾਦਵ ਆਈਪੀਐਸ ਜਿਦੇ ਦੇਸ਼ਾ ਨਿਰਦੇਸ਼ਾਂ ਹਿੱਟ ਜਿਹੜੇ ਮਾੜੇ ਹੰਸਮੇ ਤੇ ਜਿਹੜੇ ਕ੍ਰਾਈਮ ਕ੍ਰਿਮੀਨਲ ਲੋਕ ਹੈਗੇ ਆ ਉਹਨਾਂ ਦੇ ਖਿਲਾਫ ਇਹ ਚਲਾਈ ਗਈ ਮਹਿੰਮ ਤਹਿਤ ਸ਼੍ਰੀ ਹਰਮਨबीर ਸਿੰਘ ਆਈਪੀਐਸ ਐਸਐਸਪੀ ਬਟੇਂਡਰ ਅਤੇ ਸ਼੍ਰੀ ਅਜੇ ਗਾਂਧੀ ਆਈਪੀਐਸ ਐਸਪੀਡੀ ਬਟੇਂਡਰ ਜੀ ਦੀ ਰਹਿਨਮਾਈ ਹੇਠ ਜਿਹੜੇ ਦੋ ਇਨਸੀਡੈਂਟ ਹੋਏ ਸੀਗੇ ਥਾਣਾ ਨਟਾਣਾ ਦੇ ਏਰੀਆ ਦੇ ਵਿੱਚ ਉਹ ਜਿਹੜੇ ਐ ਸਕਸੈਸਫੁਲੀ ਡ੍ਰੈਸ ਕੀਤੇ ਗਏ ਨੇ ਦੋ ਇਨਸੀਡੈਂਟ ਜਿਹੜੇ ਸੀਗੇ ਇੱਕ ਜਿਹੜੀ 7 ਤੇ 8 ਮਾਰਚ ਦੀ ਦਰਮਿਆਨੀ ਰਾਤ ਦੇ ਦੌਰਾਨ ਜਿਹੜਾ ਪਿੰਡ ਸੇਮਾ ਦੇ ਵਿੱਚ ਐਕਸਿਸ ਬੈਂਕ ਦਾ ਇੱਕ ਏਟੀਐਮ ਸੀਗਾ ਉਹ ਤੋੜਨ ਦੀ ਕੋਸ਼ਿਸ਼ ਕੀਤੀ ਗਈ ਸੀ ਜਿਸ ਵਿੱਚ ਮਤਲਬ ਜਿਹੜਾ ਮੌਕੇ ਦੀਆਂ ਜਿਹੜੀਆਂ ਸੀਸੀਟੀਵੀ ਫੁਟੇਜ ਸੀਗੀਆਂ ਉਹ ਵੀ ਸਾਨੂੰ ਹਾਸਲ ਹੋਈਆਂ ਸੀਗੀਆਂ ਸਕਸੈਸਫੁਲੀ ਅਸੀਂ ਜਿਹੜੇ ਉਹ ਲੋਕ ਸੀਗੇ ਉਹਨਾਂ ਨੂੰ ਅਸੀਂ ਫੜਿਆ ਹੈਗਾ ਇੱਕ ਜਿਹੜਾ ਇਨਸੀਡੈਂਟ ਸੀਗਾ 11 ਤਰੀਕ ਨੂੰ ਸ਼ਾਮ ਨੂੰ ਜਿਹੜਾ ਪਿੰਡ ਲਹਿਰਾ ਬੇਗਾ ਦੇ ਵਿੱਚ ਇੱਕ ਜਿਹੜਾ ਪ੍ਰਾਈਵੇਟ ਫਾਈਨੈਂਸ ਨਹੀਂ ਸਭ ਦੇ ਬੈਗਾਂ ਦੱਜ ਗੋ ਪੈਸੇ ਇਕੱਠੇ ਕਰਕੇ ਲੈ ਕੇ ਜਾ ਰਹੇ ਸੀ ਉਹਦੇ ਕੋਲੋਂ ਲੁੱਟ ਕੀਤੀ ਗਈ ਸੀ ਕਿ ਅਸੀਂ ਸਕਸੈਸਫੁਲੀ ਉਹ ਵੀ ਜਿਹੜੇ ਦੋਸ਼ੀ ਹੈਗੇ ਆ ਜਿਹੜੇ ਦੋ ਵਾਰ ਦੱਤਾ ਹੈਗੇ ਉਹ ਸਕਸੈਸਫੁਲੀ ਰੈਸਟ ਕੀਤੀਆਂ ਨੇ ਇਸ ਸੰਬੰਧੀ ਜਿਹੜੇ ਦੋ ਮੁਕਦਮੇ ਹੈਗੇ ਆ ਇੱਕ ਮੁਕਦਮਾ ਨੰਬਰ 20 ਹੈਗਾ ਜੀ 12 ਮਾਰਚ 2024 ਦਾ ਅੰਡਰ ਸੈਕਸ਼ਨ 4 457 380 511 ਆਪੀਸੀ ਜਿਹੜਾ ਏਟੀਐਮ ਤੋੜਨ ਦੀ ਕੋਸ਼ਿਸ਼ ਕੀਤੀ ਗਈ ਸੀ ਇਹ ਦੂਸਰਾ ਜਿਹੜਾ ਮਕਦਮਾ ਹੈਗਾ 19 ਨੰਬਰ 11324 ਦਾ ਅੰਡਰ ਸੈਕਸ਼ਨ 379 ਬੀ 34 ਆਪੀਸੀ 20 uh, 25 ਸੈਕਸ਼ਨ ਜਿਹੜਾ ਆਰਮ ਰੈਕ ਪਰ ਹੈਗਾ ਇਹ ਦੋਨੋਂ ਜਿਹੜੀਆਂ ਐਫ ਆਈ ਆਰਸ ਹੈ ਉਹ ਖਾਨਮ थाना ਵਿੱਚ ਰਜਿਸਟਰ ਕੀਤੀਆਂ ਗਈਆਂ ਤੇ ਜਿਹੜੇ ਦੋਸ਼ੀ ਹੈਗੇ ਆ ਨਾਮ ਜਿਹੜੇ ਅਰੈਸਟ ਸੀ ਕੀਤੇ ਹੈਗੇ ਆ ਇੱਕ ਉਹਨਾਂ ਵਿੱਚੋਂ ਹੈਗੇ ਆ ਜੀ ਹਰਪ੍ਰੀਤ ਹੈਪੀ ਪੁੱਤਰ ਮੰਦਰ ਸਿੰਘ ਰਜਿੰਦਰ ਸਿੰਘ ਉਰਫ ਜਿੰਦੂ ਪੁੱਤਰ ਬਲਦੇਵ ਸਿੰਘ ਜਸਪ੍ਰੀਤ ਸਿੰਘ ਉਰਫ ਗੁਰਵਿੰਦਰ ਸਿੰਘ ਪੁੱਤਰ ਕੁਲਦੀਪ ਸਿੰਘ ਇਹ ਜਿਹੜੇ ਤਿੰਨੋਂ ਹੈਗੇ ਆ ਇਹ ਤਿੰਨੋਂ ਜਿਹੜਾ ਬਾਠਪਿੰਡ ਹੈਗਾ ਬਠਿੰਡੇ ਦੇ ਵਿੱਚ ਉੱਥੋਂ ਦੇ ਰਹਿਣ ਵਾਲੇ ਆ ਤੇ ਇਹਨਾਂ ਕੋਲ ਜਿਹੜੀ ਵਾਰਦਾਤ ਵਿੱਚ ਵਰਤੀ ਗਈਆਂ ਜਿਹੜੀਆਂ ਚੀਜ਼ਾਂ ਸੀਗੀਆਂ ਉਹ ਬਰਾਮਦ ਕੀਤੀਆਂ ਗਈਆਂ ਜਿਦੇ ਵਿੱਚ ਇੱਕ ਪਿਸਤੌਲ ਹੈਗਾ ਜੀ ਦੇਸੀ 32 ਬੋਰ ਦਾ ਇੱਕ ਚਿੰਦਾ ਕਾਰਤੂਸ ਰਿਕਵਰ ਕੀਤਾ ਅਸੀਂ ਇੱਕ ਜਿਹੜੀ ਗੱਡੀ Swift ਗੱਡੀ ਵਰਤੀ ਗਈ ਸੀ ਜਿਹਦੇ ਵਿੱਚ ਇਹ ATM ਵੱਲ ਆਏ ਸੀਗੇ ਉਹ ਰਿਕਵਰ ਕੀਤੀ ਹੈ ਜੀ ਇੱਕ ਮੋਟਰਸਾਈਕਲ ਹੈਗਾ ਜੀ CD Deluxe ਉਹ ਰਿਕਵਰ ਕੀਤਾ ਜਿਹੜਾ ਇੱਕ ਲੋਹਾ ਕਟਰ ਮਸ਼ੀਨ ਹੈਗੀ ਆ ਜਿਹਦੇ ਨਾਲ ਇਹਨਾਂ ਨੇ ਕੋਸ਼ਿਸ਼ ਕੀਤੀ ਸੀਗੀ ਉਹ ਰਿਕਵਰ ਕੀਤੀ ਹੈ ਜੀ ਇੱਕ ਰੌਡ ਲੋਹਾ ਹੈਗਾ ਜੀ ਜਿਹਦੇ ਵਿੱਚ ਕਰਾਰੀ ਫਿੱਟ ਕੀਤੀ ਹੋਈ ਹੈ ਉਹ ਰਿਕਵਰ ਕੀਤਾ ਤੇ ਇੱਕ ਬਾਕੀ ਜਿਹੜੀਆਂ ਦੂਸਰੀਆਂ ਚੀਜ਼ਾਂ ਹੈਗੀਆਂ ਫਾਰ ਪਰਪਸ ਆਫ ਓਪਨਿੰਗ ਦੀ ATM ਮਸ਼ੀਨ ਉਹ ਰਿਕਵਰ ਕੀਤੀ ਹੈ ਜੀ ਜਿਹੜੇ ਜੋ ਖੜੇ ਨੇ ਜੇਪੀਐਨ ਐਡੀਐਮ ਤੋੜਨ ਦੀ ਕੋਸ਼ਿਸ਼ ਕੀਤੀ ਜਾਂ ਤੋੜ ਲਿਆ ਨਹੀਂ ਇਹਨਾਂ ਨੇ ਜਿਹੜਾ ਕੋਸ਼ਿਸ਼ ਕਰ ਰਹੇ ਸੀਗੇ ਇਹ ਉਸ ਤਰ੍ਹਾਂ ਨਹੀਂ ਜਿਹੜਾ ਉਹਨਾਂ ਦਾ అలਮ ਮੈਕੈਨਿਜ਼ਮ ਸੀਗਾ ਏਟੀਐਮ ਦਾ ਉਹ ਗੋ ਆਫ ਹੋ ਗਿਆ ਸੀਗਾ ਨੀਅਰ ਸਾਡੀ ਪੁਲਿਸ ਪਾਰਟੀ ਮਜੂਦ ਸੀਗੀ ਤੇ ਰਿਐਕਸ਼ਨ ਟਾਈਮ ਕਰਕੇ ਜਿਹੜੇ ਉਹ ਉੱਥੋਂ ਦੀ ਭੱਜ ਗਏ ਸੀ ਉਹ ਦੇ ਵਰ ਨਾਟ ਏਬਲ ਟੂ ਮਤਲਬ ਉਹ ਤੋੜ ਨਹੀਂ ਸਿਪਾਏ ਉਹ ਦੋਨੇ ਵਾਰ ਦਾ ਤਾਂ ਜੀ ਇਹ ਗੱਲ ਕਰੀਏ ਹਰਪ੍ਰੀਤ ਦਾ ਨਾਮ ਮੁੱਖ ਤੌਰ ਤੇ ਆ ਰਿਹਾ ਹੈ ਇਸ ਟੀਮ ਵਾਲੇ ਮਾਮਲੇ ਕਿੰਨੇ ਲੋਕਾਂ ਨਾਲ ਸੀ ਇਹ ਦੋ ਸਪੈਚ ਕਿਨੇ ਸੀ ਜੀ ਇਸ ਟੀਮ ਹੀ ਨੇ ਸਾਡੇ ਜਿਹੜਾ ਆਪਣਾ ਏਟੀਐਮ ਲੁੱਟ ਵਾਲਾ ਜਿਹੜਾ ਹੈਗੀ ਆ ਵਾਰਦਾਤ ਹੈਗੀ ਆ ਉਹਦੇ ਵਿੱਚ ਜਿਹੜਾ ਹਰਪ੍ਰੀਤ ਸਿੰਘ ਉਸ ਹੈਪੀ ਹੈਗਾ ਹਰਜਿੰਦਰ ਸਿੰਘ ਉਸ ਜਿੰਦੂ ਹੈ ਤੇ ਗੁਰਪ੍ਰੀਤ ਸਿੰਘ ਉਸ ਡੌਨ ਹੈਗਾ ਜਿਹੜਾ ਇਹ ਆਪਣਾ ਕੰਡਣਾ ਲੈਂਦਾ ਹੈ ਨਾ ਇਹ ਤਿੰਨ ਸਗੇ ਜਿਹੜੇ ਇਹਦੇ ਵਿੱਚ ਤੇ ਇੱਕ ਜਿਹੜੀ ਫਾਈਨਾਂਸ ਕੰਪਨੀ ਦੇ ਕਰੰਦੇ ਤੋਂ ਲੁੱਟ ਹੋਈ ਸੀ ਉਹਦੇ ਵਿੱਚ ਹਰਪ੍ਰੀਤ ਸਿੰਘ ਔਰ ਹੈਪੀ ਹਰਜਿੰਦਰ ਸਿੰਘ ਉਸ ਜਿੰਦੂ ਤੇ ਜਸਪ੍ਰੀ ਸਿੰਘ ਸੀਗੇ ਦੇ ਇਨਵਾਲਵ ਸੀ। ਸੋ ਮਤਲਬ ਇਹਦੇ ਵਿੱਚ ਜਿਹੜੇ ਦੋ ਹੈਗੇ ਨੇ ਲੋਕ ਉਹ ਕਾਮਨ ਨੇ ਬਾਕੀ ਅਲੱਗ-ਅਲੱਗ ਨੇ। ਇਹਨਾਂ ਦੋਨਾਂ ਜਿਹੜੀ ਉਮਰ ਹੈ 28 ਤੋਂ 30 ਸਾਲ ਹੈ ਜੀ ਇਹ ਇਹ ਕਿਸ ਵੇਲੇ ਕਤਨਾਵਾਉਂ ਜਾਂਦੇ ਪੈਸੇ ਦੀ ਕੂਟ ਲਈ ਜਾਂ ਨਸ਼ੇ ਲਈ। ਕੋਈ ਜਾਂਦਾ ਡਰਗ ਦਾ ਮਹੌਬ ਵੀ ਬਣਾਇਆ ਹੈ। ਇਹ ਜਿਹੜੇ ਫਿਲਹਾਲ ਇਹਨਾਂ ਵਿੱਚੋਂ ਜਿਹੜੇ ਦੋ ਦੋਸ਼ੀ ਨੇ ਜੀ ਤੇ ਉਹ ਆਲਰੇਡੀ ਉਹਨਾਂ ਤੇ ਪਹਿਲਾਂ ਵੀ ਐਫ ਆਈ ਆਰ ਦਰਜ ਹੈਗੀਆਂ ਨੇ ਜਿੱਦਾਂ ਲੁੱਟਦੀ ਹੈਗੀ ਹੈ ਜਾਂ ਇਦਾਂ ਹੈਗੀਆਂ ਸੋ ਦੇ ਮਾਈਟ ਬੀ ਹੈਵ ਅ ਚੁਲ ਜਿਹੜੀ ਨਸ਼ੇ ਵਾਲੀ ਗੱਲ ਆ ਉਹ ਇਦਾਂ ਦੀ ਕੋਈ ਜਿਹੜੀ ਪ੍ਰੀਨ ਮੇਰੀ ਸਾਡੀ ਕੁਛ ਨਹੀਂ ਗਿਆ ਉਹਦੇ ਵਿੱਚ ਨਹੀਂ ਹੈਗੀ ਇੱਕ ਗੱਲ ਜਿਹੜਾ ਬੱਸ ਕੰਪਨੀ ਕੋਈ ਆ ਬਈ ਇਹ ਬ ਕੋਈ ਇਹ ਵੀ ਬ੍ਰਹਮਤ ਇਹਦੇ ਵਿੱਚੋਂ ਅਸੀਂ ਕੁਛ ਅਮਾਉਂਟ ਜਿਹੜੀ ਰਿਕਵਰ ਕੀਤੀ ਹੈ ਜੀ ਫਿਲਹਾਲ ਅਸੀਂ ਅਜਰ ਮੰਡ ਲਵਾਂਗੇ ਤੇ ਹੋਰ ਰਿਕਵਰੀ ਕਰਾਂਗੇ ਇਹਨਾਂ ਕੋਲ ਕਿੰਨੀ ਅਮਾਉਂਟ ਰਿਕਵਰ ਕੀਤੀ ਹੈ ਫਿਲਹਾਲ ਅਸੀਂ ਹਾਂ ਫਿਲਹਾਲ ਅਸੀਂ 2000 ਰੁਪਏ ਜਿਹੜਾ ਹੈਗਾ ਹੋ ਰਿਕਵਰ ਕੀਤਾ ਹੋਰ ਇਹਨਾਂ ਤੋਂ ਰਿਕਵਰੀ ਕਰਵਾਵਾਂਗੇ ਅਸੀਂ ਬੈਕਗਰਾਉਂਡ ਕੀ ਹੈ ਸ ਜਿਹੜਾ ਇੱਕ ਹੈ ਨਾ ਵਿੱਚੋਂ ਦੋਸ਼ੀ ਹੈਗਾ ਜਿਹੜਾ ਹਰਪ੍ਰੀਤ ਸਿੰਘ ਉਰਫ ਹੈਪੀ ਹੈਗਾ ਜੀ ਇਹ ਪਹਿਲਾਂ ਫੌਜ ਵਿੱਚ ਸੀਗਾ ਤੇ ਫੌਜ ਵਿੱਚੋਂ ਪਘੋੜਾ ਹੈਗਾ ਇਹ ਤੇ ਫੌਜ ਵਿੱਚੋਂ ਪਘੋੜਾ ਹੋਣ ਤੋਂ ਬਾਅਦ ਵੀ ਇਹਨੇ ਜਿਹੜੇ ਦੋ ਹੈਗੇ ਆ ਆ ਐਫ ਆਈ ਆਰਸ ਹੈਗੀਆਂ ਇਹਨੇ ਉਹ ਉਹਨਾਂ ਵਿੱਚ ਇਨਵੋਲਡ ਰਿਆ ਜੀ ਇਹ ਤੇ ਬਾਕੀ ਹੈਗੀਆਂ ਉਹ ਨਾਰਮਲ ਜੁੜੀ ਹੋਈਆਂ ਆਸ ਵਿੱਚ ਕੋਈ ਮਿੱਤਰ ਨੇ ਜਾਂ ਕੋਈ ਰਿਸ਼ਤੇਦਾਰ ਨੇ ਜਿਹੜਾ ਇਸ ਟਾਈਪ ਕੋ ਪਿੰਡ ਦੇ ਰਹਿਣ ਵਾਲੇ ਨੇ ਜੇ ਤੋਂ ਮੈਂ دوست ਨੇ ਇਹ ਇੱਕੋ ਪਿੰਡ ਦੇ ਰਹਿੰਦੇ ਨੇ ਤਿੰਨੋਂ ਜਿਹੜੇ ਤਿੰਨ ਦੋਸ਼ੀ ਹੈਗੇ ਸਾਡੇ ਕੰਮਕਾਰ ਹਲੇ ਫਿਲਹਾਲ ਐਦਾਂ ਦੀ ਕੋਈ ਇਹਨਾਂ ਦੀ ਹੈ ਨਹੀਂ ਕਿ ਜਿੱਦਾਂ ਇਹ ਪਹਿਲਾਂ ਵੀ ਮਤਲਬ ਕ੍ਰਾਈਮ ਕਰਦੇ ਰਹਿੰਦੇ ਨੇ ਤੇ ਹੋ ਸਕਦਾ ਵੀ ਇਹ ਵੀ ਉਹਦਾ ਉਹ ਤਾਂ ਕਲੀਅਰ ਕਰਨਾ ਹੈਗਾ ਜਿੱਤ ਜਿੱਤਾ ਹਰਪ੍ਰੀਤ ਨੇ ਕਾਫੀ ਗੰਭੀਰ ਮਾਮਲੇ ਦਰਜੇ ਲਿਖੇ ਨੇ ਜੀ ਜੀ ਬਠਿੰਡਾ ਤੋਂ ਹਰਮਿੰਦਰ ਸਿੰਘ ਅਵਿਨਾਸ਼ ਦੀ ਰਿਪੋਰਟ